ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸੰਗਤ ਜੀ, ਸੁਣਦੇ ਹਾਂ ਸੰਮਨ ਤੇ ਮੂਸਨ ਦੀ ਪ੍ਰੇਮ ਭਾਵਨਾ ਦੀ ਸਾਖੀ। ਸੰਸਾਰ ਵਿੱਚ ਸੇਵਾ ਤੇ ਪ੍ਰੇਮ ਦੀਆਂ ਅਨੇਕਾਂ ਸਾਖੀਆਂ ਹਨ। ਕਈਆਂ ਭਗਤਾਂ ਨੇ ਸੇਵਾ ਬਦਲੇ ਹਰ ਆਪਣੀ ਪਿਆਰੀ ਤੇ ਕੀਮਤੀ ਚੀਜ਼ ਵੇਚ ਦਿੱਤੀ। ਆਖਦੇ ਹਨ, ਪੀਪੇ ਦੀ ਪਤਨੀ ਸੰਤਾਂ ਦੀ ਸੇਵਾ ਬਦਲੇ ਰਾਤ ਬਾਣੀਏ ਕੋਲ ਜਾਣ ਨੂੰ ਤਿਆਰ ਹੋ ਪਈ ਸੀ। ਭਗਤੀ ਦੀਆਂ ਸੰਸਾਰ ਵਿੱਚ ਸੈਂਕੜੇ ਸਾਖੀਆਂ ਹਨ। ਇਹਨਾਂ ਦਾ ਬਿਆਨ ਕਰਨ ਲੱਗਿਆਂ ਸੈਂਕੜੇ ਗ੍ਰੰਥ ਤਿਆਰ ਹੁੰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸੰਮਣ ਮੂਸਨ ਪਿਓ ਪੁੱਤਰ ਸਨ। ਸੰਮਣ ਬਾਪ, ਮੂਸਨ ਪੁੱਤਰ ਲਾਹੌਰ ਵਿੱਚ ਰਹਿੰਦੇ ਤੇ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਝੱਟ ਲੰਘਾਉਂਦੇ ਸਨ। ਦੋਵੇਂ ਪਿਓ ਪੁੱਤ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਨ। ਜਦੋਂ ਕਿਤੇ ਪਤਾ ਲੱਗਦਾ ਕਿ ਗੁਰੂ ਜੀ ਆਏ ਹਨ ਤਾਂ ਉਹ ਪਹੁੰਚ ਕੇ ਸਤਸੰਗ ਕਰਨ ਵਾਸਤੇ ਜਾਂਦੇ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਗਏ ਹੋਏ ਸਨ। ਸੰਗਤਾਂ ਹੁੰਮ ਹੁਮਾ ਕੇ ਰੋਜ਼ ਦਰਸ਼ਨ ਕਰਨ ਵਾਸਤੇ ਆਇਆ ਕਰਦੀਆਂ ਸਨ। ਕਈ ਪ੍ਰੇਮੀ, ਜਿਨ੍ਹਾਂ ਨੂੰ ਵਾਹਿਗੁਰੂ ਨੇ ਬਹੁਤਾ ਧਨ ਦਿੱਤਾ ਸੀ, ਗੁਰੂ ਜੀ ਤੇ ਸੰਗਤ ਨੂੰ ਵਰਜ ਕੇ ਰੋਟੀ ਖਵਾਉਂਦੇ। ਉਹਨਾਂ ਵੱਲ ਦੇਖ ਕੇ ਪ੍ਰੇਮੀ ਸਿੱਖ ਸੰਮਨ ਤੇ ਮੂਸਨ ਨੂੰ ਹਿਰਦੇ ਵਿੱਚ ਚਾਅ ਆਇਆ ਕਿ ਉਹ ਵੀ ਗੁਰੂ ਜੀ ਤੇ ਸੰਗਤਾਂ ਨੂੰ ਪ੍ਰਸ਼ਾਦ ਛਕਾ ਕੇ ਜੀਵਨ ਤੇ ਕਮਾਈ ਨੂੰ ਸਫਲ ਕਰਨ। ਪਰ ਕੋਲ ਕੁਝ ਨਹੀਂ ਸੀ। ਜੋ ਕਮਾਈ ਕਰਦੇ ਸਨ, ਉਹ ਰੋਜ਼ ਹੀ ਖਰਚ ਹੋ ਜਾਂਦੀ ਸੀ। ਦੋਵੇਂ ਇਕਾਂਤ ਵਿੱਚ ਬੈਠ ਕੇ ਸੋਚਦੇ ਰਹੇ। ਬਹੁਤ ਚਿਰ ਸੋਚਣ ਤੋਂ ਪਿੱਛੋਂ ਉਹਨਾਂ ਨੂੰ ਇੱਕ ਢੰਗ ਸੁੱਝਿਆ। ਉਹ ਇਹ ਕਿ ਉਹਨਾਂ ਦੇ ਗੁਆਂਢ ਹਲਵਾਈ ਜਗਤ ਰਾਮ ਸੀ। ਜਗਤ ਰਾਮ ਹਲਵਾਈ ਨੂੰ ਆਖਣ ਲੱਗੇ, ਭਾਈ ਜੀ, ਜੇ ਤੁਸੀਂ ਸਾਨੂੰ ਪੰਜਾਹ ਸਿੱਖਾਂ ਵਾਸਤੇ ਪੱਕਾ ਭੋਜਨ ਤਿਆਰ ਕਰ ਦੇਵੋ, ਮਠਿਆਈ, ਪੂੜੀਆਂ ਆਦਿਕ ਬਣਾ ਦਿਓ, ਜੋ ਖਰਚ ਆਵੇ ਉਹ ਅਸੀਂ ਤੁਹਾਨੂੰ ਹੌਲੀ-ਹੌਲੀ ਕਮਾ ਕੇ ਵਿਆਜ ਸਮੇਤ ਦੇ ਦੇਵਾਂਗੇ। ਸਾਡੀ ਸ਼ਰਧਾ ਹੈ ਇਹ ਪੂਰੀ ਹੋ ਜਾਵੇ, ਮਦਦ ਕਰੋ। ਪਿਓ ਪੁੱਤਰਾਂ ਦੀ ਪ੍ਰਾਰਥਨਾ ਸੁਣ ਕੇ ਹਲਵਾਈ ਜਗਤ ਰਾਮ ਨੇ ਹਾਂ ਕਰ ਦਿੱਤੀ। ਉਸ ਦੀ ਹਾਂ ਉੱਤੇ ਸੰਮਨ ਤੇ ਮੂਸਨ ਗੁਰੂ ਜੀ ਦੀ ਹਜ਼ੂਰੀ ਵਿੱਚ ਪੁੱਜੇ ਤੇ ਪ੍ਰਸ਼ਾਦ ਵਾਸਤੇ ਆਖ ਦਿੱਤਾ। ਦਿਨ ਮਿਥਿਆ ਗਿਆ। ਅੰਤਰਜਾਮੀ ਦਾਤਾ ਸਭ ਜਾਣਦੇ ਸਨ। ਉਹਨਾਂ ਕਿਹਾ, ਜਾ ਸਿੱਖਾ, ਤੇਰੀ ਸ਼ਰਧਾ ਪੂਰੀ ਹੋਵੇਗੀ। ਇਹ ਸੁਣ ਕੇ ਪਿਓ ਪੁੱਤਰ ਖੁਸ਼ੀ-ਖੁਸ਼ੀ ਘਰ ਆ ਗਏ। ਜਗਤ ਰਾਮ ਦੇ ਕੋਲ ਬੈਠ ਕੇ ਸਮਾਨ ਤਿਆਰ ਕਰਵਾਉਣ ਲੱਗੇ।
ਸੰਸਾਰ ਵਿੱਚ ਗੁਰੂ ਨਿੰਦਕਾਂ ਤੇ ਮਨਮੱਤੀਆਂ ਦਾ ਵੀ ਘਾਟਾ ਨਹੀਂ। ਇਹ ਸ਼ੈਤਾਨੀ ਬਲ ਵਾਲੇ ਭਗਤਾਂ ਦੇ ਨਾਲ ਹੀ ਸੰਸਾਰ ਵਿੱਚ ਤੁਰੇ ਆਉਂਦੇ ਹਨ। ਜਗਤ ਰਾਮ ਤੇ ਮੂਸਨ ਸੰਮਨ ਦਾ ਗਵਾਂਢੀ ਇੱਕ ਸੇਠ ਸੀ, ਜੋ ਮਨ ਦਾ ਭੈੜਾ ਤੇ ਕੰਜੂਸ ਸੀ। ਉਸ ਨੂੰ ਜਦੋਂ ਪਤਾ ਲੱਗਾ ਕਿ ਗਰੀਬ ਸੰਮਣ ਮੂਸਨ ਗੁਰੂ ਜੀ ਤੇ ਸਿੱਖ ਸੰਗਤ ਨੂੰ ਪ੍ਰਸ਼ਾਦ ਛਕਾ ਰਹੇ ਹਨ, ਤਾਂ ਉਸ ਨੇ ਮਨ ਵਿੱਚ ਈਰਖਾ ਕੀਤੀ। ਇੱਕ ਇਹ ਵੀ ਸੋਚਿਆ ਕਿ ਜੇ ਗਰੀਬ ਨੇ ਗੁਰੂ ਜੀ ਤੇ ਸੰਗਤ ਨੂੰ ਪ੍ਰਸ਼ਾਦ ਛਕਾ ਦਿੱਤਾ ਤਾਂ ਲੋਕ ਇਹਨਾਂ ਦੀ ਸੋਭਾ ਕਰਨਗੇ ਤੇ ਮੇਰੀ ਨਿੰਦਾ ਹੋਵੇਗੀ। ਇਸ ਵਾਸਤੇ ਉਹ ਜਗਤ ਰਾਮ ਕੋਲ ਗਿਆ ਤੇ ਉਸ ਨੂੰ ਆਖਣ ਲੱਗਾ, ਜਗਤੇ, ਇਹ ਕੀ ਲੋਹੜਾ ਮਾਰ ਰਿਹਾ ਹੈ? ਸੰਮਣ ਮੂਸਨ ਕਈਆਂ ਜਨਮਾਂ ਦੇ ਭੁੱਖੇ ਤੇ ਨੰਗੇ ਹਨ। ਦਿਨੇ ਰੋਟੀ ਖਾਂਦੇ ਨੇ, ਰਾਤ ਨੂੰ ਭੁੱਖੇ ਹੀ ਲੇਟੇ ਰਹਿੰਦੇ ਹਨ। ਉਹਨਾਂ ਕੰਗਾਲਾਂ ਕੋਲੋਂ ਸੌ ਸਵਾ ਦੀ ਰਕਮ ਕਿਵੇਂ ਵਸੂਲ ਕਰ ਲਵੇਂਗਾ? ਕੁਝ ਸੋਚ ਤੇ ਅਕਲ ਤੋਂ ਕੰਮ ਲੈ। ਮਠਿਆਈ ਕੱਢਣੀ ਬੰਦ ਕਰ ਦੇ। ਮੂਰਖਪੁਣਾ ਕਿਉਂ ਕਰਦਾ ਹੈ? ਪੰਜ ਸੱਤ ਛਿੱਲੜ ਵਿਆਜ ਦੇ ਲਾਲਚ ਬਦਲੇ ਭਾਰੀ ਰਕਮ ਗਵਾਉਂਦਾ ਹੈ। ਸਾਫ਼ ਜਵਾਬ ਦੇ ਦੇ। ਜਗਤ ਰਾਮ ਇਹ ਸੁਣ ਕੇ ਸੋਚੀਂ ਪੈ ਗਿਆ। ਉਸ ਨੇ ਵੀ ਮਨ ਨਾਲ ਫੈਸਲਾ ਕਰ ਲਿਆ ਕਿ ਉਹ ਸੰਮਣ ਮੂਸਨ ਨੂੰ ਜਵਾਬ ਦੇ ਦੇਵੇਗਾ। ਮਠਿਆਈ ਕੱਢਣੀ ਬੰਦ ਕਰ ਦਿੱਤੀ। ਸੰਮਣ ਆਇਆ ਤਾਂ ਉਸ ਨੂੰ ਜਗਤ ਰਾਮ ਨੇ ਆਖ ਦਿੱਤਾ, ਭਾਈ, ਮੈਥੋਂ ਇਹ ਖਰਚ ਦੀ ਭਾਰੀ ਪੰਡ ਨਹੀਂ ਚੁੱਕੀ ਜਾਂਦੀ। ਕੋਈ ਹੋਰ ਪ੍ਰਬੰਧ ਕਰ ਲਵੋ ਜਾਂ ਮੈਨੂੰ ਦੋ ਸੌ ਰੁਪਇਆ ਨਗਦ ਲਿਆ ਕੇ ਦਿਓ। ਮੇਰਾ ਜਵਾਬ ਜੇ। ਸੰਮਣ ਘਰ ਗਿਆ, ਮੂਸਨ ਨੂੰ ਸਾਰੀ ਗੱਲ ਦੱਸ ਦਿੱਤੀ। ਦੋਵੇਂ ਪਿਓ ਪੁੱਤਰ ਘਬਰਾ ਗਏ। ਉਹ ਸੋਚਣ ਲੱਗੇ, ਹੁਣ ਕੀ ਕਰੀਏ? ਗੁਰੂ ਜੀ ਤੇ ਸੰਗਤ ਵੱਲੋਂ ਝੂਠੇ ਹੋਣ ਨਾਲੋਂ ਮਰਨਾ ਚੰਗਾ ਹੈ। ਗੁਰੂ ਜੀ ਕੋਲੋਂ ਬੇਮੁਖ ਹੋਵਾਂਗੇ, ਬਦਨਾਮੀ ਹੋਵੇਗੀ, ਸੰਗਤ ਭੁੱਖੀ ਰਹੇਗੀ। ਜਗਤ ਰਾਮ ਨੇ ਧੋਖਾ ਦਿੱਤਾ। ਅੱਛਾ, ਵਾਹਿਗੁਰੂ ਦੇ ਰੰਗ, ਗੁਰੂ ਜੀ ਨੇ ਸਾਡੀ ਪੱਤ ਰੱਖਣੀ ਹੋਈ ਤਾਂ ਜ਼ਰੂਰ ਆਪਣਾ ਕਾਰਜ ਆਪ ਕਰੇਗਾ। ਮੂਸਨ ਨੇ ਸੰਮਨ ਨੂੰ ਆਖਿਆ, ਪਿਤਾ ਜੀ, ਆਪਣਾ ਗਵਾਂਢੀ ਸ਼ਾਹੂਕਾਰ ਹੈ, ਇਸ ਦੇ ਘਰ ਸੰਨ੍ਹ ਲਾ ਕੇ ਰੁਪਏ ਕੱਢ ਲਈਏ। ਇਹ ਪਾਪ ਨਹੀਂ ਤੇ ਨਾ ਹੀ ਚੋਰੀ ਹੈ, ਕਿਉਂਕਿ ਆਪਾਂ ਲਾਲਚ ਬਦਲੇ ਤਾਂ ਕਰਨਾ ਨਹੀਂ, ਗੁਰੂ ਜੀ ਤੇ ਸਾਧ ਸੰਗਤ ਨੂੰ ਛਕਾ ਦੇਣਾ ਹੈ। ਸੰਮਨ ਦੀ ਭਾਵੇਂ ਇਹ ਕਰਮ ਕਰਨ ਦੀ ਸਲਾਹ ਨਹੀਂ ਸੀ, ਫਿਰ ਵੀ ਉਸ ਨੂੰ ਪੁੱਤਰ ਦੇ ਆਖੇ ਲੱਗਣਾ ਪਿਆ, ਕਿਉਂਕਿ ਅਗਲੇ ਦਿਨ ਪ੍ਰਸ਼ਾਦ ਛਕਾਉਣਾ ਸੀ।
ਰਾਤ ਹੋ ਗਈ, ਸਾਰਾ ਸ਼ਹਿਰ ਸੌਂ ਗਿਆ, ਪਰ ਸੰਮਨ ਤੇ ਮੂਸਨ ਨੂੰ ਨੀਂਦ ਨਹੀਂ ਸੀ ਆਉਂਦੀ। ਉਹ ਚਿੰਤਾਵਾਨ ਸਨ। ਰਾਤ ਦੇ ਦਸ ਵਜੇ ਦਾ ਵੇਲਾ ਹੋਵੇਗਾ ਕਿ ਦੋਵੇਂ ਪਾੜ ਪਾਉਣ ਵਾਸਤੇ ਘਰੋਂ ਨਿਕਲ ਗਏ। ਹਥਿਆਰ ਲਏ ਤੇ ਸ਼ਾਹੂਕਾਰ ਦੇ ਕੋਠੇ ਚੜ੍ਹ ਗਏ। ਕੋਠੇ ਦੀ ਛੱਤ ਪਾੜ ਸੁੱਟੀ। ਛੋਟਾ ਜਿਹਾ ਮੁੱਗ ਕਰਕੇ ਸੰਮਨ ਹੇਠਾਂ ਉਤਰ ਗਿਆ। ਸ਼ਾਹੂਕਾਰ ਦੀ ਕੋਠੀ ਵਿੱਚੋਂ ਪੰਜ ਸੌ ਰੁਪਈਆ ਕੱਢਿਆ। ਉਹ ਰੁਪਈਆ ਸੰਮਨ ਨੂੰ ਉੱਪਰ ਫੜਾ ਦਿੱਤਾ। ਸੰਗਤ ਦੇ ਪ੍ਰਸ਼ਾਦ ਵਾਸਤੇ ਉਤਨਾ ਰੁਪਈਆ ਕਾਫੀ ਸੀ। ਹੋਰ ਰੁਪਈਆ ਨਾ ਚੁੱਕਿਆ ਤੇ ਉਸੇ ਮੁੱਗ ਰਾਹੀਂ ਉੱਪਰ ਚੜ੍ਹਨ ਲੱਗਾ। ਉੱਤਰ ਤਾਂ ਗਿਆ ਸੀ, ਪਰ ਮੁੱਗ ਰਾਹੀਂ ਉੱਤੇ ਚੜ੍ਹਨਾ ਔਖਾ ਸੀ। ਉਸ ਕੋਲੋਂ ਚੜ੍ਹਿਆ ਨਾ ਜਾਵੇ। ਸਿਰ ਉੱਪਰ ਆ ਗਿਆ ਤੇ ਧੜ ਹੇਠਾਂ। ਸੰਮਣ ਉੱਪਰ ਖਿੱਚਦਾ, ਪਰ ਥੱਲੇ ਕੋਈ ਚੀਜ਼ ਨਾ ਹੋਣ ਕਰਕੇ ਉੱਪਰ ਜ਼ੋਰ ਨਹੀਂ ਸੀ ਭਰਦਾ। ਇਉਂ ਘੁਲਦਿਆਂ ਘੁਲਦਿਆਂ ਨੂੰ ਦਿਨ ਚੜ੍ਹਨ ਵਾਲਾ ਹੋ ਗਿਆ। ਕੁੱਕੜ ਨੇ ਬਾਂਗ ਦਿੱਤੀ। ਮੋਹਸਨ ਨੇ ਆਖਿਆ, ਬਾਪੂ ਜੀ, ਮੇਰਾ ਸਿਰ ਵੱਢ ਲਵੋ। ਧੜ ਨੂੰ ਕੋਈ ਪਛਾਣੇਗਾ ਨਹੀਂ, ਜੇ ਫੜੇ ਗਏ ਤਾਂ ਬਦਨਾਮੀ ਹੋਵੇਗੀ। ਨਾਲ ਹੀ ਲੋਕ ਗੁਰੂ ਜੀ ਨੂੰ ਮਾੜਾ ਚੰਗਾ ਬੋਲਣਗੇ, ਇਸ ਵਾਸਤੇ ਮਰਨਾ ਚੰਗਾ ਹੈ। ਜੇ ਗੁਰੂ ਜੀ ਦੀ ਇਹੋ ਇੱਛਾ ਹੈ ਤਾਂ ਹੁਕਮ ਮੰਨਣਾ ਚੰਗਾ ਹੈ। ਸੰਮਨ ਨੇ ਇਹ ਸਲਾਹ ਸੁਣ ਤਾਂ ਲਈ, ਪਰ ਸੰਸਾਰ ਵਿੱਚ ਇਕਲੌਤੇ ਬੇਟੇ ਦਾ ਸਿਰ ਕੌਣ ਕੱਟੇ? ਇਹ ਕਰਮ ਤਾਂ ਵਲੀ ਔਲੀਏ ਵੀ ਨਹੀਂ ਕਰ ਸਕਦੇ, ਸਧਾਰਨ ਆਦਮੀ ਦਾ ਤਾਂ ਕੀ ਹੈ। ਪਰ ਵਾਹ ਗੁਰੂ ਤੇ ਧੰਨ ਗੁਰੂ ਜੀ ਦੇ ਸਿੱਖ। ਗੁਰੂ ਤੇ ਸਾਧ ਸੰਗਤ ਨੂੰ ਪ੍ਰਸੰਨ ਕਰਨ ਵਾਸਤੇ ਜੀਵਨ ਦੀ ਬਾਜੀ ਲਾ ਦਿੱਤੀ। ਬਾਪ ਨੇ ਕਿਰਪਾਨ ਨਾਲ ਪੁੱਤਰ ਦਾ ਸਿਰ ਵੱਢ ਦਿੱਤਾ। ਧੜ ਹੇਠਾਂ ਡਿੱਗ ਪਿਆ, ਅੱਖੋਂ ਅੱਥਰੂ ਨਹੀਂ ਕੇਰੇ। ਘਰ ਗਿਆ, ਪੁੱਤਰ ਦੇ ਸਿਰ ਨੂੰ ਕੱਪੜੇ ਵਿੱਚ ਵਲੇਟ ਕੇ ਰੱਖ ਦਿੱਤਾ। ਹੱਥ ਮੂੰਹ ਧੋ ਕੇ ਤੜਕੇ ਹੀ ਜਗਤ ਰਾਮ ਹਲਵਾਈ ਵੱਲ ਗਿਆ ਤੇ ਉਸ ਨੂੰ ਦੋ ਸੌ ਰੁਪਈਆ ਦੇ ਕੇ ਆਖਿਆ, ਮਠਿਆਈ ਕੱਢ, ਛੇਤੀ ਕਰ, ਸਵੇਰ ਦਾ ਪ੍ਰਸ਼ਾਦ ਛਕਾਉਣਾ ਹੈ। ਜਿਸ ਨੂੰ ਪੈਸੇ ਮਿਲ ਗਏ ਉਹ ਭਲਾ ਕੰਮ ਕਿਉਂ ਨਾ ਕਰੇ। ਉਸ ਨੇ ਬਹੁਤੇ ਆਦਮੀ ਲਾ ਕੇ ਰੋਟੀ ਵੇਲੇ ਨੂੰ ਪ੍ਰਸ਼ਾਦ ਤਿਆਰ ਕਰ ਦਿੱਤਾ। ਦੂਸਰੇ ਪਾਸੇ ਸ਼ਾਹੂਕਾਰ ਸਵੇਰੇ ਉੱਠਿਆ, ਘਰ ਦਾ ਬੂਹਾ ਖੋਲ੍ਹਿਆ ਤਾਂ ਅੰਦਰ ਲੋਥ ਪਈ ਸੀ। ਲੋਥ ਪਈ ਦੇਖ ਕੇ ਕੰਬ ਗਿਆ। ਉਸ ਨੂੰ ਚੋਰੀ ਤੇ ਕੋਠੇ ਦਾ ਪਾੜ ਤਾਂ ਭੁੱਲ ਹੀ ਗਿਆ, ਪਰ ਫਿਕਰ ਪੈ ਗਿਆ ਲੋਥ ਦਾ।
ਉਹ ਨੱਠਾ ਨੱਠਾ ਸੰਮਨ ਵੱਲ ਗਿਆ। ਉਸ ਅੱਗੇ ਹੱਥ ਜੋੜ ਕੇ ਤਰਲਾ ਕਰਨ ਲੱਗਾ, ਭਾਈ ਸੰਮਨ, ਦੋ ਸੌ ਰੁਪਈਆ ਲੈ ਲੈ ਤੇ ਮੇਰੇ ਘਰ ਕਿਸੇ ਦੀ ਲੋਥ ਪਈ ਹੈ, ਉਸ ਨੂੰ ਚੁੱਕ ਕੇ ਬਾਹਰ ਸੁੱਟ ਆ। ਕਿਸੇ ਨੂੰ ਦੱਸੀਂ ਨਾ, ਮੇਰੀਆਂ ਪਿਛਲੀਆਂ ਭੁੱਲਾਂ ਬਖਸ਼ ਦੇ, ਮੇਰੇ ਤੇ ਦਇਆ ਕਰ, ਕਿਸੇ ਨੂੰ ਪਤਾ ਨਾ ਲੱਗੇ। ਇਹ ਸੁਣ ਕੇ ਸੰਮਨ ਨੂੰ ਖੁਸ਼ੀ ਹੋਈ। ਉਸ ਨੇ ਸ਼ਾਹੂਕਾਰ ਕੋਲੋਂ ਦੋ ਸੌ ਰੁਪਈਆ ਲੈ ਲਿਆ। ਲੈ ਕੇ ਲੈ ਕੇ ਰੁਪਈਆ ਮੁਸਨ ਦੀ ਲੋਥ ਚੁੱਕ ਕੇ ਘਰ ਲੈ ਆਇਆ। ਘਰ ਲਿਆ ਕੇ ਅਗਲੇ ਅੰਦਰ ਰੱਖ ਦਿੱਤੀ। ਧੌਣ ਨਾਲ ਸਿਰ ਜੋੜ ਕੇ ਉੱਪਰ ਚਿੱਟੀ ਚਾਦਰ ਪਾ ਦਿੱਤੀ। ਆਪ ਪ੍ਰਸ਼ਾਦ ਛਕਾਉਣ ਦਾ ਆਹਰ ਪਾਹਰ ਕਰਨ ਲੱਗਾ। ਸੰਗਤ ਆਉਣ ਦਾ ਵੇਲਾ ਹੋ ਗਿਆ। ਗੁਰੂ ਜੀ ਤੇ ਸੰਗਤ ਨੂੰ ਸੱਦਾ ਸੱਦਣ ਵਾਸਤੇ ਚਲਾ ਗਿਆ। ਅਕਾਲ ਪੁਰਖ ਦੀ ਉਸਤਤ ਦਾ ਕੀਰਤਨ ਕਰਦੀ ਹੋਈ ਸੰਗਤ ਸੰਮਨ ਦੇ ਗ੍ਰਹਿ ਪੁੱਜੀ। ਸਭ ਦੇ ਹੱਥ ਧਵਾਏ ਗਏ, ਪੰਗਤਾਂ ਲੱਗੀਆਂ। ਸਿੱਖ ਸੇਵਕਾਂ ਨੇ ਆਪ ਹੀ ਪ੍ਰਸ਼ਾਦ ਵਰਤਾਉਣਾ ਸ਼ੁਰੂ ਕਰ ਦਿੱਤਾ। ਜਦ ਸਾਰੀ ਸੰਗਤ ਨੂੰ ਪ੍ਰਸ਼ਾਦ ਪਰੋਸਿਆ ਗਿਆ ਤਾਂ ਚੋਜੀ ਤੇ ਅੰਤਰਜਾਮੀ ਗੁਰੂ ਪੰਜਮ ਪਾਤਸ਼ਾਹ ਜੀ ਨੇ ਮਿਹਰ ਵਿੱਚ ਆ ਕੇ ਸੰਮਨ ਨੂੰ ਪੁੱਛਿਆ, ਮੂਸਨ ਕਿੱਥੇ ਹੈ? ਉਸ ਨੂੰ ਸੱਦੋ, ਸੰਗਤਾਂ ਨੂੰ ਪ੍ਰਸ਼ਾਦ ਛਕਾਵੇ, ਜਲ ਵਰਤਾਵੇ, ਆਪ ਪ੍ਰਸ਼ਾਦ ਛਕੀਏ। ਉਹ ਦੂਰ ਕੰਮ ਗਿਆ ਹੈ, ਸੰਮਨ ਨੇ ਉੱਤਰ ਦਿੱਤਾ। ਸਿੱਖਾ, ਆਵਾਜ਼ ਮਾਰ, ਆ ਜਾਵੇਗਾ, ਛੇਤੀ ਕਰ। ਸੱਚੇ ਪਾਤਸ਼ਾਹ, ਜਿੱਥੇ ਉਹ ਗਿਆ ਹੈ ਨਾ, ਉੱਥੇ ਮੇਰੀ ਆਵਾਜ਼ ਨਹੀਂ ਪੁੱਜ ਸਕਦੀ। ਮੈਂ ਤਾਂ ਥੱਕਾ ਟੁੱਟਾ ਜਿਉੜਾ ਹਾਂ, ਆਪ ਕਿਰਪਾ ਕਰੋ ਤਾਂ ਸ਼ਾਇਦ ਉਹ ਆ ਜਾਵੇ। ਮੇਰੇ ਦਾਤੇ ਮਿਹਰਾਂ ਦੇ ਸਾਈਂ ਅੰਤਰਜਾਮੀ ਘਟ ਘਟ ਦੇ ਜਾਣਨਹਾਰ ਜੇ, ਮੈਂ ਨਿਮਾਣੜਾ ਸਿੱਖ ਕੁਝ ਨਹੀਂ ਕਰ ਸਕਦਾ। ਮੈਂ ਤੇ ਨਿਮਾਣੜਾ ਸਿੱਖ ਕੁਝ ਚੀਜ਼ ਵੀ ਨਹੀਂ, ਰਾਹਾਂ ਦੇ ਕੱਖਾਂ ਨਾਲੋਂ ਵੀ ਹੌਲਾ ਹਾਂ। ਇੱਕ ਇੱਛਾ ਸੀ, ਉਹ ਪੂਰੀ ਹੋ ਗਈ। ਹੁਣ ਤਾਂ ਜੀਵਨ ਦੀ ਇੱਛਾ ਵੀ ਮੁੱਕ ਗਈ ਹੈ। ਅਕਾਲ ਪੁਰਖ ਦਾ ਧਿਆਨ ਧਰ, ਕਹੋ ਵਾਹਿਗੁਰੂ। ਇੰਨਾ ਆਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੂਸਨ ਨੂੰ ਆਵਾਜ਼ ਦਿੱਤੀ, ਮੂਸਨ, ਬਾਹਰ ਆ, ਸੰਗਤਾਂ ਘਰ ਆਈਆਂ ਹਨ, ਤੂੰ ਚਿੱਟੀ ਚਾਦਰ ਤਾਣ ਕੇ ਸੌਂ ਰਿਹਾ ਹੈ, ਇਹ ਚੰਗਾ ਨਹੀਂ। ਆ ਸਿੱਖਾ, ਛੇਤੀ ਆ। ਗੁਰੂ ਜੀ ਦੇ ਇਸ ਬਚਨ ਦੇ ਦੋ ਮਿੰਟ ਪਿੱਛੋਂ ਧੰਨ ਗੁਰੂ ਧੰਨ ਗੁਰੂ ਕਰਦਾ ਹੋਇਆ ਮੂਸਨ ਅੰਦਰੋਂ ਬਾਹਰ ਆ ਗਿਆ। ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਜਲ ਵਰਤਾਉਣ ਲੱਗਾ।
ਪ੍ਰਸ਼ਾਦ ਛਕਣ ਪਿੱਛੋਂ ਗੁਰੂ ਜੀ ਨੇ ਸੰਮਨ ਦੀ ਸ਼ਰਧਾ, ਉਸ ਦਾ ਸਿਦਕ ਪਿਆਰ ਤੇ ਕੁਰਬਾਨੀ ਦੀ ਵਾਰਤਾ ਸਾਰੇ ਸਿੱਖਾਂ ਨੂੰ ਸੁਣਾਈ। ਸਾਰੇ ਸਿੱਖ ਧੰਨ ਸਿੱਖ ਸੰਮਨ ਮੁਸਨ ਆਖਣ ਲੱਗ ਪਏ, ਗੈਬੀ ਆਵਾਜ਼ਾਂ ਆਈਆਂ, ਆਪ ਗਵਾਈਏ ਤਾਂ ਸੁਖ ਪਾਈਐ। ਗੁਰੂ ਜੀ ਨੇ ਫਰਮਾਇਆ, ਸੰਮਣ ਜਿਉ ਇਸ ਪ੍ਰੇਮ ਕੀ ਦਮਕੈ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹੀਂ ਜਿਨ ਸਿਰ ਦੀਨੇ ਕਾਟ। ਗੁਰੂ ਤੇ ਸੰਗਤ ਨਾਲ ਪਿਆਰ ਹੋਵੇ ਤੇ ਐਸਾ ਹੀ ਹੋਵੇ। ਗੁਰੂ ਜੀ ਨੇ ਮਿਹਰ ਕੀਤੀ, ਗੁਰੂ ਨਿੰਦਕਾਂ ਸ਼ਾਹੂਕਾਰ ਕੰਗਾਲ ਹੋ ਗਿਆ ਤਾਂ ਸੰਮਣ ਮੂਸਨ ਪ੍ਰਤਾਪ ਵਾਲੇ ਹੋ ਗਏ। ਧਨ ਆਇਆ ਪਰ ਹੰਕਾਰ ਨਹੀਂ ਕੀਤਾ। ਸਾਧ ਸੰਗਤ ਤੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ। ਅੰਤ ਪਿਓ ਪੁੱਤ ਪਰਲੋਕ ਨੂੰ ਗਏ ਤੇ ਮੁਕਤ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।